ਇੱਕ ਵਿਦਵਾਨ ਸੱਜਣ ਨੇ ਲਿਖਿਆ ਸੀ, ਉਹਨੇ ਆਖਿਆ, ਭਲਿਆ ਆਹ ਜਿਹੜਾ ਦਾੜਾ ਹੈ ਨਾ, ਇਹ ਅਸਲ ਵਿੱਚ ਮੇਰੇ ਤੋਂ ਅੱਗੇ ਨਿਕਲ ਗਿਆ ਤੇ ਮੈਂ ਪਿੱਛੇ ਰਹਿ ਗਿਆ। ਤੇ ਕਿਸੇ ਨੇ ਉਹਨੂੰ ਪੁੱਛਿਆ ਵੀ ਇਹ ਕਿਵੇਂ? ਕਹਿੰਦਾ, ਜਦੋਂ ਮੇਰਾ ਜਨਮ ਹੋਇਆ ਸੀ ਤੇ ਮੇਰੇ ਨਾ ਦਾੜ੍ਹੀ ਸੀ ਤੇ ਨਾ ਮੁੱਛ ਸੀ। ਜਦੋਂ ਮੈਂ ਪੰਦਰਾਂ ਸੋਲਾਂ ਸਾਲਾਂ ਦਾ ਹੋਇਆ, ਮੈਨੂੰ ਮੁੱਛਾਂ ਆਈਆਂ, ਮੈਨੂੰ ਦਾੜ੍ਹੀ ਆ ਗਈ। ਕਹਿੰਦਾ ਹੱਦ ਉਦੋਂ ਹੋ ਗਈ, ਹੁਣ ਤਾਂ ਦਾੜ੍ਹੀ ਵੀ ਚਿੱਟੀ ਹੋ ਗਈ ਆ, ਮੁੱਛਾਂ ਵੀ ਕਾਲੀਆਂ ਹੋ ਗਈਆਂ ਨੇ, ਪਰ ਮਾਫ਼ ਕਰਨਾ ਮੇਰੀਆਂ ਕਰਤੂਤਾਂ ਉਹ ਕਾਲੀਆਂ ਦੀਆਂ ਕਾਲੀਆਂ ਹੀ ਰਹੀਆਂ ਨੇ। ਕਰਤੂਤਾਂ ਕਾਲੀਆਂ ਨੇ, ਦਾੜਾ ਚਿੱਟਾ ਹੋ ਗਿਆ, ਮੁੱਛਾਂ ਚਿੱਟੀਆਂ ਹੋ ਗਈਆਂ, ਸਿਰ ਦੇ ਕੇਸ ਚਿੱਟੇ ਹੋ ਗਏ। ਸੱਚ ਇਹ ਹੈ, ਇਹ ਅੱਗੇ ਨਿਕਲ ਗਏ, ਮੈਂ ਪਿੱਛੇ ਰਹਿ ਗਿਆ। ਹੋਣਾ ਇਹ ਚਾਹੀਦਾ ਸੀ ਵੀ ਮੈਂ ਅੱਗੇ ਨਿਕਲਦਾ ਇਹਨਾਂ ਤੋਂ, ਪਰ ਇਹ ਅੱਗੇ ਨਿਕਲ ਗਏ, ਮੈਂ ਪਿੱਛੇ ਰਹਿ ਗਿਆ। ਭਾਵ ਮੇਰੇ ਜਿਹੜੇ ਕਰਮ ਸਨ ਉਹ ਕਾਲੇ ਭੈੜੇ ਨੇ, ਜਿਹੜੇ ਮਾਲਕ ਦੇ ਦਰ ਤੇ ਪ੍ਰਵਾਨ ਹੋਣ ਵਾਲੇ ਨਹੀਂ। ਇਹ ਤਾਂ ਮੇਰੇ ਤੋਂ ਅੱਗੇ ਨਿਕਲ ਗਏ। ਬਾਬਾ ਫਰੀਦ ਸਾਹਿਬ ਆਖਦੇ ਨੇ ਕਿ ਭਲਿਆ ਤੂੰ ਆਪਣੇ ਮੁਖ ਵੱਲ ਵੇਖ ਕਿ ਤੇਰਾ ਦਾੜਾ ਜਿਹੜਾ ਉਹ ਪਲ ਗਿਆ। ਪਲਣ ਦਾ ਮਤਲਬ ਇਹ ਹੈ ਵੀ ਜਵਾਨ ਹੋ ਗਿਆ। ਸਿਰ ਵੇਖ, ਤੇਰੇ ਚਿੱਟੇ ਕੇਸ ਇਹ ਵੀ ਪਲ ਗਏ ਨੇ, ਜਵਾਨ ਹੋ ਗਏ ਨੇ। ਤੇਰੀਆਂ ਮੁੱਛਾਂ ਵੇਖ, ਇਹ ਵੀ ਪਲ ਗਈਆਂ ਨੇ, ਜਵਾਨ ਹੋ ਗਈਆਂ ਨੇ। ਪਰ ਇਹ ਤੇਰਾ ਮਨ ਜਿਹੜਾ ਨਾ, ਇਹ ਅਜੇ ਵੀ ਸ਼ੈਤਾਨ ਦਾ ਸ਼ੈਤਾਨ ਹੀ ਹੈ। ਫ਼ਰੀਦਾ ਸਿਰ ਪਲਿਆ, ਦਾੜ੍ਹੀ ਪਲੀ, ਮੁੱਛਾਂ ਵੀ ਪਲੀਆਂ, ਰੇ ਮਨ ਗਹਿਲੇ ਬਾਵਲੇ, ਕਿਉ ਮਾਣੈ ਰੰਗ ਰਲੀਆਂ। ਹੇ ਭੈੜੇ ਮਨਾ, ਵੇਖ ਤੇਰਾ ਕੇਸ, ਸਿਰ ਦੇ ਕੇਸ ਚਿੱਟੇ ਹੋ ਗਏ, ਦਾੜ੍ਹੀ ਚਿੱਟੀ ਹੋ ਗਈ, ਮੁੱਛਾਂ ਚਿੱਟੀਆਂ ਹੋ ਗਈਆਂ, ਪਲ ਗਏ ਨੇ, ਜਵਾਨ ਹੋ ਗਏ ਨੇ, ਪਰ ਹੇ ਸ਼ੈਤਾਨ ਮਨ, ਤੂੰ ਅਜੇ ਵੀ ਅਸਲ ਦੇ ਵਿੱਚ ਬੇਈਮਾਨੀਆਂ ਕਰਨੀਆਂ ਕਰਨ ਤੋਂ ਬਾਜ ਨਹੀਂ ਆਉਂਦਾ। ਅਜੇ ਵੀ ਬੇਈਮਾਨੀਆਂ ਕਰਦਾ ਤੂੰ, ਅਜੇ ਵੀ ਭੈੜੇ ਕੰਮ ਕਮਾ ਰਿਹਾ, ਅਜੇ ਵੀ ਤੇਰੇ ਅੰਦਰ ਸ਼ੈਤਾਨੀਆਂ ਨੇ, ਅਜੇ ਵੀ ਲਾਭ ਲੋਭ ਹੰਕਾਰ ਵਿਸ਼ੇ ਵਿਕਾਰਾਂ ਵਿੱਚ ਰੱਜ ਕੇ ਫਸਿਆ ਹੋਇਆ ਤੂੰ, ਅਜੇ ਵੀ ਤੂੰ ਬਾਜ ਨਹੀਂ ਆਉਂਦਾ। ਕਿ ਦੁਨੀਆ ਹੁਣ ਤੇਰੇ ਵੱਲ ਵੇਖ ਕੇ ਤੈਨੂੰ ਬਾਬਾ ਕਹਿੰਦੀ ਏ, ਲੋਕ ਤੈਨੂੰ ਵੇਖ ਕੇ ਹੁਣ ਬਾਪੂ ਕਹਿੰਦੇ ਨੇ, ਲੋਕ ਤੈਨੂੰ ਵੇਖ ਕੇ ਸਤਿਕਾਰ ਕਰਦੇ ਨੇ, ਪਰ ਹੱਦ ਹੋ ਗਈ ਹੈ, ਤੇਰੇ ਅੰਦਰ ਇਹੋ ਜਿਹਾ ਮਨ ਜਿਹੜਾ ਹੈ ਉਹ ਕਿਹੋ ਜਿਹੇ ਰੰਗ ਵਿੱਚ ਰੰਗਿਆ ਹੋਇਆ ਹੈ, ਅਜੇ ਵੀ ਭੈੜੇ ਪਾਸੇ ਜਾ ਰਿਹਾ।